ਹੈਲੋ, ਹਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ ਹੋ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ ਤੁਸੀਂ। ਅੱਜ ਸੂਟ ਆਪਾਂ ਮਿਕਸ ਮੈਚ ਕਲੈਕਸ਼ਨ ਲੈ ਕੇ ਆਏ ਆ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆ, ਕਿਉਂਕਿ ਸਰਦੀਆਂ ਜਾ ਰਹੀਆਂ ਨੇ, ਗਰਮੀਆਂ ਆ ਰਹੀਆਂ ਨੇ, ਤਾਂ ਸੈਂਟਰ ਜੇ ਵਾਲਾ ਵੈਦਰ ਆ, ਤਾਂ ਉਸ ਅਕੋਰਡਿੰਗ ਆਪਾਂ ਅੱਜ ਦੋਨੋਂ ਹੀ ਕਲੈਕਸ਼ਨਸ ਦਿਖਾ ਰਹੇ ਹੈਗੇ ਆ। ਆ ਮਸਲੀਨ cotton ਦੇ suits ਆ। ਸੋ ਫੁੱਲ ਵੀਡੀਓ ਜ਼ਰੂਰ ਦੇਖਣਾ ਐਂਡ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਐਂਡ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਅਗਰ ਤੁਹਾਨੂੰ suits ਵਧੀਆ ਲੱਗਦੇ ਹੈਗੇ ਆ ਜੀ। ਤਾਂ ਇਹ ਪਿਓਰ ਮਸਲੀਨ cotton ਦੇ ਸੂਟ ਰਹਿਣ ਵਾਲੇ ਨੇ, ਆਲ ਓਵਰ ਰਹਿਣ ਵਾਲੇ ਨੇ। ਨੈਕਸਟ ਆ ਗਏ ਖੀਨ ਖਾਬ ਦੇ suits. ਖੀਨ ਖਾਬ ਦੇ suits ਜਿਹੜਾ ਟ੍ਰੈਂਡ ਆ ਚੱਲੀ ਹੀ ਜਾ ਰਿਹਾ, ਡੇਲੀ ਨਿਊ ਪ੍ਰਿੰਟ ਆਈ ਜਾ ਰਹੇ ਨੇ, ਆਈ ਜਾ ਰਹੇ ਨੇ। ਇਹ ਜਿਹੜਾ ਫੈਬਰਿਕ ਹੈ ਬੰਦ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ, ਇਸ ਵਿੱਚ ਕੁਛ ਨਾ ਕੁਛ ਨਿਊ ਕਨਸੈਪਟ ਆਈ ਜਾ ਰਿਹਾ ਹੈਗਾ। ਸੋ ਆਹ ਬਹੁਤ ਸੋਹਣੇ ਬਨਾਰਸੀ silk ਦੇ suits ਹੈਗੇ ਨੇ, ਖੀਨ ਖਾਬ ਦੇ suits ਨੇ, ਬ੍ਰੋਕੇਟ ਦੇ ਨੇ, ਸਾਰੇ ਹੀ ਮਤਲਬ ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਆਪਣੇ ਕੋਲ ਬਿਲਕੁਲ ਨਿਊ ਆਏ ਨੇ ਇਹ ਵਾਲੇ, ਤੁਸੀਂ ਦੇਖ ਸਕਦੇ ਹੋ, ਬਹੁਤ ਅੱਛੇ ਨੇ। ਬਾਟਮ ਜੋ ਰਹਿਣ ਵਾਲੀ ਹੈ ਕਰੇਪ ਦੀ ਹੈਗੀ ਹੈ। ਆਹ ਜੈਕਵਰਡ ਪ੍ਰਿੰਟ ਦੇ ਵਿੱਚ ਹੈਗੇ, ਬਹੁਤ ਵਧੀਆ। ਔਰਗੈਂਜ਼ਾ ਦੇ ਵਿੱਚ ਵੀ ਹੈ ਇਹ, ਟਿਸ਼ੂ ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਫੈਬਰਿਕ ਵੀ ਹੈ ਇਹਨਾਂ ਵਿੱਚ। ਸੋ ਅਲੱਗ-ਅਲੱਗ ਤਰ੍ਹਾਂ ਦੇ ਫੈਬਰਿਕ ਆ, ਡਿਜ਼ਾਈਨ ਆ, ਸਾਰੇ ਕਲਰਸ ਆ। ਇਹਨਾਂ 'ਚੋਂ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੈਗੇ ਹੋ। ਆਰਡਰ ਕਰਨ ਲਈ ਤੁਸੀਂ ਕੀ ਕਰਨਾ ਹੈ, ਸਕਰੀਨਸ਼ਾਟ ਲੈਣਾ ਹੈਗਾ ਜੋ ਸੂਟ ਤੁਹਾਨੂੰ ਪਸੰਦ ਹੈ ਜੀ, ਫਿਰ ਉਸਨੂੰ ਜੋ ਨੰਬਰ ਅਸੀਂ ਦਿੱਤਾ ਉਸ 'ਤੇ WhatsApp 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਬਹੁਤ ਜ਼ਿਆਦਾ ਲੇਡੀਜ਼ ਦੇ, ਹੈ ਨਾ, ਮੇਰੇ ਭੈਣਾਂ ਦੇ ਮੈਂ ਕਾਲ ਆਉਂਦੇ ਨੇ, ਦੀਦੀ ਤੁਸੀਂ ਆਹ ਵਾਲਾ ਸੂਟ ਪਾਇਆ ਹੈਗਾ, ਆਹ ਵਾਲਾ ਕਿੰਨੇ ਦਾ? ਦੇਖੋ ਜੀ, ਕਾਲ 'ਤੇ ਇੰਨਾ ਨਹੀਂ ਪਤਾ ਲੱਗਦਾ, ਕਿਉਂਕਿ ਆਪਾਂ ਡੇਲੀ ਇਹੀ ਕੰਮ ਕਰਦੇ ਰਹਿੰਦੇ ਹਾਂ। ਇੱਕ ਕਲਰ ਦੇ ਕਿੰਨੇ ਹੀ suits ਹੁੰਦੇ ਆ, ਨਾਲੇ ਧਿਆਨ 'ਚ ਨਹੀਂ ਹੁੰਦਾ, ਤਾਂ ਅਸੀਂ ਮੈਂ ਕਾਲ 'ਤੇ ਪ੍ਰਾਈਸ ਨਹੀਂ ਦੱਸ ਪਾਉਂਦੀ। ਅਤੇ ਪਲੀਜ਼ ਤੁਹਾਨੂੰ ਰਿਕੁਐਸਟ ਆ, ਤੁਸੀਂ WhatsApp 'ਤੇ ਹੀ ਮੈਸੇਜ ਕਰਿਆ ਕਰੋ ਤਾਂ ਜੋ ਮੈਂ ਤੁਹਾਨੂੰ ਜਲਦੀ ਰਿਪਲਾਈ ਕਰ ਸਕਾਂ। ਇਹ ਹੈਗੇ ਟਿਸ਼ੂ ਦੇ suits ਆ, ਬੜੇ ਹੀ ਪਿਆਰੇ, ਇਹ ਬਿਲਕੁਲ ਨਿਊ ਕਨਸੈਪਟ ਆਇਆ ਗਾ, ਬੜੇ ਹੀ ਪਿਆਰੇ ਨੇ ਇਹ। ਟਿਸ਼ੂ ਦੇ ਨਾਲ ਵਿਸਕੋਸ ਕਰੇਪ ਦੀ ਬਾਟਮ ਰਹਿਣ ਵਾਲੀ ਹੈਗੀ ਆ। ਇਸ ਵਿੱਚ ਵੀ ਕਾਫੀ ਤੁਹਾਨੂੰ ਕਲਰਸ ਆਪਸ਼ਨਸ ਮਿਲ ਜਾਣਗੀਆਂ। 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਦਾ ਆਪਾਂ ਕੰਬੋ ਬਣਾਇਆ ਹੋਇਆ ਹੈਗਾ। ਨੈਕਸਟ ਮੈਂ ਤੁਹਾਨੂੰ ਦਿਖਾਣੀ ਕੁਝ ਗਰਮੀ ਦੇ ਪ੍ਰਿੰਟ ਆ। ਦੇਖੋ, ਇਹ ਗਰਮੀ ਦੇ cambric cotton ਦੇ suits ਆ ਗਏ ਨੇ, 2.5 metre shirt, 2.5 metre bottom. Printed ਇਹ ਜੋ ਸ਼ਰਟ ਰਹੇਗੀ, ਪਲੇਨ ਬਾਟਮ ਹੋਏਗੀ। ਬਾਕੀ ਉਹ ਤੁਹਾਡੀ ਇੱਛਾ ਜੀ, ਤੁਸੀਂ ਕਿਵੇਂ ਇਸ ਨੂੰ ਰੈਡੀ ਕਰਨਾ ਹੈਗਾ। ਪਲੇਨ ਵੀ ਬਣਵਾ ਸਕਦੇ ਹੋ, ਪ੍ਰਿੰਟਡ ਬਾਟਮ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਬਣਾ ਸਕਦੇ ਹੋ।
ਤਾਂ ਇਹ 2.5 2.5 ਮੀਟਰ ਦੀ ਕੱਟ ਰਹਿਣ ਵਾਲੀ ਆ। ਅਗਰ ਪਣਾ ਵੱਡਾ ਹੋਇਆ ਤਾਂ 1.80 ਹੁੰਦਾ, ਮਤਲਬ ਵਿਥ ਚੌੜਾਈ ਜ਼ਿਆਦਾ ਹੋਵੇ ਤਾਂ। ਅਗਰ ਛੋਟਾ ਹੁੰਦਾ ਤਾਂ 2.5 ਮੀਟਰ ਹੁੰਦਾ ਫੈਬਰਿਕ। ਤਾਂ ਇਸ ਅਕੋਰਡਿੰਗ ਤੁਸੀਂ ਇਹਨਾਂ ਚੋਂ ਜਿਹੜਾ ਵੀ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਰੱਖ ਲਓ, ਕਿਉਂਕਿ ਇਹ ਬਹੁਤ ਜ਼ਿਆਦਾ ਜਲਦੀ ਸੋਲਡ ਹੋ ਰਹੇ ਨੇ cotton ਦੇ ਸੂਟ, ਕਿਉਂਕਿ ਹੁਣ ਸਾਰੀ ਗਰਮੀ ਇਹੀ ਚੱਲਣੇ ਨੇ। ਜਿਹੜੀਆਂ ਕਾਲਜ ਗੋਇੰਗ ਗਰਲਜ਼ ਆ, ਵਰਕਿੰਗ ਲੇਡੀਜ਼ ਆ, ਟੀਚਰਸ ਆ, ਹੈ ਨਾ, ਤਾਂ ਉਹਨਾਂ ਨੂੰ cotton ਦੇ suits ਦੀ ਬਹੁਤ ਜ਼ਿਆਦਾ ਨੀਡ ਹੁੰਦੀ ਹੈ, ਕਿਉਂਕਿ ਸਾਰਾ ਦਿਨ ਉਹਨਾਂ ਨੇ ਬਾਹਰ ਵਰਕ ਕਰਨਾ ਹੁੰਦਾ। ਸੋ ਇਹ ਬਹੁਤ ਜਲਦੀ ਸੋਲਡ ਆਊਟ ਹੋ ਰਹੇ ਨੇ, ਬਟ ਨਿਊ ਪ੍ਰਿੰਟ we regular ਆ ਰਹੇ ਨੇ। ਅਗਰ ਪੁਰਾਣੇ ਸੋਲਡ ਆਊਟ ਹੋ ਰਹੇ ਨੇ, ਨਿਊ ਵੀ ਆ ਰਹੇ ਨੇ। ਨੈਕਸਟ ਆ ਗਿਆ ਲਿਲਨ ਦੇ ਉੱਪਰ ਦੇ ਵਰਕ ਕੀਤਾ ਹੋਇਆ, ਪਿਓਰ ਲਿਲਨ cotton ਦਾ ਫੈਬਰਿਕ ਆ, all over fabric ਆ। ਕਲਰਸ ਬੜੇ ਅੱਛੇ ਨੇ ਇਸ ਵਿੱਚ, ਤੁਸੀਂ ਦੇਖ ਸਕਦੇ ਹੋ। ਨੀਚੇ ਘੇਰਾ ਬਣਿਆ ਤੇ ਦੋ ਪੈਨਲਸ ਜਾ ਰਹੇ ਨੇ ਤੇ ਬਾਜੂ ਤੇ ਵੀ ਵਰਕ ਆਏਗਾ। All over pure linen cotton ਦਾ ਇਹ ਸੂਟ ਰਹਿਣ ਵਾਲਾ ਹੈਗਾ। ਜਿਨ੍ਹਾਂ ਨੇ ਵੀ ਲੈਣਾ, ਇਹ ਲਿਮਟਿਡ ਜਿਹਾ ਸਟਾਕ ਆ। ਕਲਰ ਬਹੁਤ ਅੱਛੇ ਸੋਹਣੇ ਮਤਲਬ ਰੈਡੀ ਹੋਏ ਨੇ, ਬਿਲਕੁਲ ਸਰਦਾਰੀ ਜਿਹੇ ਸ਼ੇਡਸ ਨੇ, ਨਿਊ ਸ਼ੇਡਸ ਆ, ਬਹੁਤ ਹੀ ਸੋਹਣੇ ਇੰਗਲਿਸ਼ ਕਲਰ ਚਾਰਟ ਹੈ ਇਸ ਵਿੱਚ, ਬੜੇ ਪਿਆਰੇ ਪਿਆਰੇ ਸ਼ੇਡਸ ਆ। ਇੱਕ ਨੈਕਸਟ ਕਲਰ ਬੜਾ ਹੀ ਪਿਆਰਾ, ਦੇਖੋ ਕਿੰਨਾ ਅੱਛਾ ਹੈਗਾ। ਤਾਂ ਸਾਰੇ ਹੀ ਕਲਰ ਜਿਵੇਂ ਲਾਈਟ ਪੀਚ, ਅਨੀਅਨ ਸ਼ੇਡ, ਤਾਂ ਬੜੇ ਹੀ ਅੱਛੇ ਨੇ। ਇਸ ਵਿੱਚ ਪਿਸਤਾ ਸ਼ੇਡ ਹੈ, ਬੜਾ ਹੀ ਅੱਛਾ ਪਿਸਤਾ ਸ਼ੇਡ ਹੈ। ਇਹ ਨਾਰਮਲ ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੋ, ਕਿਉਂਕਿ ਫੈਬਰਿਕ cotton ਰਹਿਣ ਵਾਲਾ ਹੈਗਾ। ਕਲਰ ਤੁਸੀਂ ਦੇਖ ਹੀ ਚੁੱਕੇ ਹੈਗੇ ਹੋ ਐਂਡ ਕਲੋਜ਼ਅਪ ਤੋਂ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੈਗੇ ਹੋ। ਨੰਬਰ ਜੋ ਮੈਂ ਦਿੱਤਾ ਉਸ 'ਤੇ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ। ਨੈਕਸਟ ਆ ਗਏ ਜੀ, ਇਹ ਹੈ ਚਿਕਨ ਦੀ ਬਾਟਮ 'ਤੇ ਐਮਬ੍ਰੋਇਡਰੀ ਕੀਤੀ ਹੈ, ਪ੍ਰਿੰਟਡ ਸ਼ਰਟ ਆ। ਜੋ ਦੁਪੱਟਾ ਤੁਸੀਂ ਦੇਖ ਰਹੇ ਹੈਗੇ ਹੋ, ਪੈਚ ਵਰਕ ਕੀਤਾ ਹੋਇਆ, ਵਰਕ ਕੀਤਾ ਹੋਇਆ, ਸਕੈਲਪਿੰਗ ਕੀਤੀ ਹੋਈ ਹੈ, ਫਲਾਵਰਸ, ਬਿਲਕੁਲ ਡਿਫਰੈਂਟ ਜਿਹਾ ਕਨਸੈਪਟ ਆ। ਦੁਪੱਟਾ, ਸ਼ਰਟ ਤੇ ਬਾਟਮ ਦਾ ਕੰਬੋ ਹੈ, ਤਿੰਨੋਂ ਚੀਜ਼ਾਂ ਹੀ ਡਿਫਰੈਂਟ ਜਿਹੀਆਂ, ਥੋੜ੍ਹਾ ਡਿਜ਼ਾਈਨਰ ਜਿਹਾ ਪੀਸ ਬਣਵਾਇਆ ਹੈਗਾ, ਗਰਲਿਸ਼ ਲੁੱਕ ਦੇ ਵਿੱਚ ਹੈਗਾ ਇਹ। ਅਗਰ ਲੜਕੀਆਂ ਨੇ ਲੈਣੇ ਹੋਣ ਤਾਂ ਲੈ ਸਕਦੇ ਹੋ, ਥੋੜ੍ਹਾ ਜਿਹਾ ਅਲੱਗ ਜਿਹਾ ਕਨਸੈਪਟ ਹੈ। ਇਹ ਟਿਸ਼ੂ ਵਾਲਾ ਆ ਗਿਆ ਜੀ, ਟਿਸ਼ੂ ਦਾ ਸੂਟ ਹੈਗਾ, ਪਿਓਰ ਟਿਸ਼ੂ ਦੇ ਐਮਬ੍ਰੋਇਡਰੀ ਕੀਤੀ ਹੋਈ ਹੈ, ਸੀਕੁਐਂਸ ਵਰਕ ਕੀਤਾ ਹੋਇਆ, ਬੜੇ ਸੋਹਣੇ ਸ਼ੇਡ ਆ। ਦੇਖੋ ਮਲਟੀਪਲ ਸ਼ੇਡਸ ਆ, ਬੜਾ ਹੀ ਸੋਹਣੇ ਸੋਹਣੇ ਇਸ ਵਿੱਚ ਕਲਰਸ ਆ। ਅਲੱਗ ਜਿਹਾ ਕਨਸੈਪਟ ਹੈ ਥੋੜ੍ਹਾ ਜਿਹਾ, ਮਤਲਬ ਬੂਟਿਆਂ ਨਾਲੋਂ, ਫਲਾਵਰਸ ਨਾਲੋਂ ਥੋੜ੍ਹਾ ਜਿਹਾ ਲਾਈਨਿੰਗ ਵਾਲਾ ਕਨਸੈਪਟ ਹੈ, ਥੋੜ੍ਹਾ ਡਿਫਰੈਂਟ ਆ। ਅੰਬੀ ਵਾਲਾ ਡਿਜ਼ਾਈਨ ਬਹੁਤ ਪਿਆਰਾ ਹੈਗਾ, ਬਹੁਤ ਹੀ ਸੋਹਣਾ ਲੱਗ ਰਿਹਾ। ਤੁਸੀਂ ਆਪਣੀ ਮਰਜ਼ੀ ਨਾਲ ਵੀ ਬਾਟਮ ਮੈਚ ਕਰਵਾ ਸਕਦੇ ਹੈਗੇ ਹੋ, ਆਲ ਓਵਰ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ। 2.5 2.5 ਮੀਟਰ ਦੀ ਕੱਟ ਆਏਗੀ, 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਆਏਗੀ। ਅਗਰ ਆਲ ਓਵਰ ਸ਼ਰਟ ਵਾਲਾ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ, ਅਗਰ ਓਨਲੀ ਸ਼ਰਟ ਲੈਣੀ ਹੈ ਤਾਂ ਉਹ ਵੀ ਲੈ ਸਕਦੇ ਹੋ। ਆਹ ਕਲਰ ਦੇਖੋ ਮਾਊਸ ਨਾਲ ਕਿੰਨਾ ਪਿਆਰਾ ਲੱਗ ਰਿਹਾ ਹੈਗਾ, ਬੜਾ ਹੀ ਪਿਆਰਾ ਲੱਗ ਰਿਹਾ ਮਾਊਸ ਨਾਲ।
ਬਾਕੀ ਇਸ ਦੇ ਵਿੱਚ ਮਲਟੀ ਸ਼ੇਡਸ ਆ, ਤੁਸੀਂ ਮਲਟੀ ਦੁਪੱਟਾ ਵੀ ਡਾਈ ਕਰਵਾ ਸਕਦੇ ਹੈਗੇ ਹੋ। ਇੱਕ ਕਲਰ ਦਾ ਬਾਟਮ ਨਾਲ ਦਾ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੈਗੇ ਹੋ। ਤੁਸੀਂ ਸੂਟ ਨੂੰ ਅੱਛੀ ਤਰ੍ਹਾਂ ਕਸਟਮਾਈਜ਼ ਕਰ ਸਕਦੇ ਹੋ, ਅੱਛਾ ਦੁਪੱਟਾ ਲੈ ਕੇ ਦੁਪੱਟੇ ਨੂੰ ਲੇਸ ਵਗੈਰਾ ਲਗਾ ਕੇ ਜਾਂ ਮਲਟੀ ਡਾਈ ਕਰਵਾ ਕੇ ਬਹੁਤ ਸੋਹਣਾ ਆਪਣਾ ਇੱਕ ਬੁਟੀਕ ਸਟਾਈਲ ਸੂਟ ਕੋਸਟਲੀ ਵਾਲਾ ਰੈਡੀ ਕਰਵਾ ਸਕਦੇ ਹੈਗੇ। ਬੜੇ ਹੀ ਸੋਹਣੇ ਸ਼ੇਡਸ ਇਹਦੇ ਵਿੱਚ, ਬੜਾ ਹੀ ਪਿਆਰਾ ਜਿਹਾ ਕਨਸੈਪਟ ਹੈਗਾ। ਨੈਕਸਟ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਇੰਟਰਨੈਸ਼ਨਲ ਜਿਹੜੇ ਮੇਰੇ ਕਲਾਇੰਟਸ ਆ ਉਹਨਾਂ ਦੇ ਲਈ ਸਟਿਚਿੰਗ ਅਵੇਲੇਬਲ ਆ, ਉਹਨਾਂ ਨੂੰ ਆਪਾਂ ਸੂਟ ਸਟਿਚ ਕਰਕੇ ਦਿੰਦੇ ਆ। ਇਹ ਪਲੇਨ ਸੂਟ ਨੂੰ ਆਪਾਂ ਲੇਸਿਸ ਲਗਾ ਕੇ ਅੱਛੀ ਤਰ੍ਹਾਂ ਇੱਕ ਗੈਟਅਪ ਦਿੱਤਾ ਹੈਗਾ, ਤਾਂ ਤੁਸੀਂ ਵੀ ਆਪਣੇ ਕੋਲੋਂ ਸਟਿਚ ਕਰਵਾ ਸਕਦੇ ਹੈਗੇ ਹੋ। ਨੈਕਸਟ ਥੋੜ੍ਹੇ ਜਿਹੇ ਤੁਹਾਨੂੰ ਮੈਂ ਹੋਰ ਪ੍ਰਿੰਟ ਦਿਖਾ ਦੇਵਾਂ ਖੀਨ ਖਾਬ ਦੇ ਵਿੱਚ। ਦੇਖੋ, ਨਵੇਂ ਖੀਨ ਖਾਬ ਦੇ ਵਿੱਚ ਨਿਊ ਨਿਊ ਪ੍ਰਿੰਟ ਆਈ ਜਾ ਰਹੇ ਨੇ ਇਸ ਵਾਰ, ਹਜੇ ਤੱਕ ਰੁਕ ਨਹੀਂ ਰਹੇ, ਕਿਉਂਕਿ ਐਵਰਗਰੀਨ ਫੈਬਰਿਕ ਹੁੰਦਾ, ਕਦੀ ਵੀ ਇਸ ਦਾ ਟ੍ਰੈਂਡ ਨਹੀਂ ਜਾਂਦਾ। ਨੰਬਰ ਇੱਕ ਗੱਲ ਪਹਿਲਾਂ ਵੀ ਮੈਂ ਬਹੁਤ ਵਾਰ ਬੋਲੀ ਹੈ, ਅਗਰ ਮੇਰੀਆਂ ਭੈਣਾਂ ਨੇ ਘਰ ਬੈਠ ਕੇ ਔਨਲਾਈਨ ਵਰਕ ਕਰਨਾ ਹੈ, ਜ਼ੀਰੋ ਇਨਵੈਸਟਮੈਂਟ, ਮਤਲਬ ਬਿਨਾਂ ਪੈਸਾ ਲਗਾਏ ਤੁਸੀਂ ਵੀ ਆਪਣੇ ਸੂਟਾਂ ਦਾ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਤੁਹਾਨੂੰ ਸਮਝ ਨਹੀਂ ਆ ਰਿਹਾ ਵੀ ਕਿਵੇਂ ਸਟਾਰਟ ਕਰੀਏ, ਕਿਵੇਂ ਕੰਮ ਕਰੀਏ, ਤਾਂ ਤੁਸੀਂ ਆਪਾਂ ਨੂੰ WhatsApp ਕਰ ਸਕਦੇ ਹੈਗੇ ਆ। ਮੈਂ ਤੁਹਾਨੂੰ ਪੂਰਾ ਗਾਈਡ ਕਰਾਂਗੀ ਵੀ ਤੁਸੀਂ ਬਿਨਾਂ ਪੈਸੇ ਲਗਾਏ suits 'ਤੇ ਕਿਵੇਂ ਵਰਕ ਕਰ ਸਕਦੇ ਹੋ ਅਤੇ ਹੌਲੀ ਹੌਲੀ ਬਿਜ਼ਨਸ ਦੇ ਵਿੱਚ ਕਿਵੇਂ ਗਰੋ ਕਰ ਸਕਦੇ ਹੈਗੇ ਹੋ। ਅਗਰ ਤੁਹਾਡੀ ਆਪਣੀ ਛੋਟੀ ਮੋਟੀ ਬੁਟੀਕ ਹੈ ਜਾਂ ਤੁਸੀਂ ਸੂਟ ਸਟਿਚ ਕਰਦੇ ਹੋ, ਤਾਂ ਤੁਸੀਂ ਆਪਣਾ ਔਨਲਾਈਨ ਵਰਕ ਵੀ ਕਰ ਸਕਦੇ ਹੈਗੇ ਹੋ। ਆ ਕਰੇਪ ਦੇ ਸੂਟ ਨਾਲ ਬਹੁਤ ਹੀ ਪਿਆਰਾ ਦੁਪੱਟਾ, ਚਨੂਨ ਦੇ ਦੁਪੱਟਾ ਹੈਗਾ, ਮਲਟੀ ਦੁਪੱਟਾ ਹੈਗਾ ਅਤੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਪ੍ਰਿੰਟ ਨਹੀਂ ਗਾ। ਬਹੁਤ ਹੀ ਹੈਵੀ ਦੁਪੱਟਾ ਹੈ, ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ, ਕਲਰਸ ਬਹੁਤ ਸੋਹਣੇ ਸੋਹਣੇ ਆ ਦੁਪੱਟੇ ਦੇ ਵਿੱਚ, ਮਲਟੀ ਦੁਪੱਟਾ ਹੈ। ਦੁਪੱਟੇ ਦੇ ਨਾਲ ਕਿਸੇ ਵੀ ਕਲਰ ਦਾ ਤੁਸੀਂ ਸੂਟ ਮੈਚ ਕਰ ਸਕਦੇ ਹੋ। ਕਾਫੀ ਤੁਹਾਨੂੰ ਕਰਕੇ ਦਿਖਾਏ ਆ, ਬਾਕੀ ਤੁਸੀਂ ਆਪਣੀ ਨੀਡ ਦੇ ਅਕੋਰਡਿੰਗ ਵੀ ਕਰ ਸਕਦੇ ਹੋ, ਜਿਵੇਂ ਦਾ ਤੁਹਾਡੇ ਕੋਲ ਕਲਰ ਨਹੀਂ ਹੈਗਾ। ਨੈਕਸਟ ਬਰੋਕੇਟ silk ਦੇ ਆ ਗਏ, ਇਸ ਵਿੱਚ ਵੀ ਬੜੇ ਹੀ ਪਿਆਰੇ ਇਹ ਸ਼ੇਡ ਹੈ। ਦੇਖੋ, ਬਰੋਕੇਟ ਹੋ ਗਈ, ਬਨਾਰਸੀ ਹੋ ਗਈ, ਖੀਨ ਖਾਬ ਹੋ ਗਈ, ਇਹ ਥੋੜ੍ਹੇ ਜੈਕਵਰਡ ਹੋ ਗਈ, ਉੱਨੀ ਇੱਕੀ ਦਾ ਫਰਕ ਹੁੰਦਾ ਇਸ ਫੈਬਰਿਕ ਦੇ ਵਿੱਚ, ਬਟ ਆਲਮੋਸਟ ਸੇਮ ਹੁੰਦੇ ਨੇ। ਬਰੋਕੇਟ ਦੇ ਅੰਦਰ ਜੋ ਤਿੱਲਾ ਹੁੰਦਾ, ਖੀਨ ਖਾਬ ਅੰਦਰ ਤੋਂ ਪਲੇਨ ਹੁੰਦਾ, ਇਹ ਫਰਕ ਹੁੰਦਾ। ਸੋਫਟ ਹੁੰਦਾ ਖੀਨ ਖਾਬ। ਸੋ ਇਸ ਵਾਰ ਖੀਨ ਖਾਬ ਦੇ ਕਾਫੀ ਜ਼ਿਆਦਾ ਚਰਚੇ ਰਹੇ ਨੇ। ਇਸ ਵਾਰ ਖੀਨ ਖਾਬ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ ਅਤੇ ਚੱਲ ਵੀ ਰਿਹਾ, ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆ ਰਹੇ ਨੇ ਇਸ ਦੇ ਵਿੱਚ, ਬੜੇ ਸੋਹਣੇ ਸ਼ੇਡਸ ਆ ਰਹੇ ਨੇ। 2.5-2.5 ਮੀਟਰ ਦੀ ਕੱਟ ਹੈਗੀ ਹੈ। ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਲੈ ਸਕਦੇ ਹੋ। ਓਨਲੀ ਸ਼ਰਟ ਲੈਣਾ ਚਾਹੁੰਦੇ ਹੋ, ਓਨਲੀ ਸ਼ਰਟ ਵੀ ਲੈ ਸਕਦੇ ਹੈਗੇ ਹੋ ਤੁਸੀਂ। ਕਲਰਸ ਬਹੁਤ ਹੀ ਪਿਆਰੇ ਨੇ ਇਹ ਵਾਲੇ ਨਿੱਕੀ ਬੁੱਟੀ ਵਾਲੇ, ਇਸ ਦਾ ਟਰੈਂਡ ਕਦੇ ਨਹੀਂ ਜਾਂਦਾ ਜੀ। ਅੱਜ ਲਓਗੇ ਤਾਂ ਜਿੰਨੇ ਸਾਲ ਮਰਜ਼ੀ ਤੁਸੀਂ ਇਸ ਵੇਅਰ ਕਰ ਸਕਦੇ ਹੋ ਇਸ ਕੰਸੈਪਟ ਨੂੰ।
ਨੈਕਸਟ ਆ ਗਏ ਜੀ ਬਹੁਤ ਸੋਹਣੇ ਆਪਣੇ ਕੋਲ ਕਰੇਪ ਦੇ ਪ੍ਰਿੰਟ ਹੈਗੇ ਆ। ਇਹ ਪਿਓਰ ਕਰੇਪ ਦਾ ਸੂਟ ਰਹਿਣ ਵਾਲਾ। ਇਹ ਪ੍ਰਿੰਟ ਬੜੇ ਪਿਆਰੇ ਪਿਆਰੇ ਪ੍ਰਿੰਟ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੋ। 5 ਮੀਟਰ ਆਲ ਓਵਰ ਸੂਟ ਆਏਗਾ, ਇਸ ਦੀ ਕਟਿੰਗ ਨਹੀਂ ਮਿਲੇਗੀ, 5 ਮੀਟਰ ਹੀ ਰਹਿਣ ਵਾਲੇ ਹੈਗੇ ਨੇ। ਸੇਮ ਐਵੇਂ ਦੇ ਪ੍ਰਿੰਟ ਆਪਣੇ ਕੋਲ ਜੋਰਜਟ 'ਚ ਵੀ ਆ ਜਾਣਗੇ, cotton 'ਚ ਵੀ ਆ ਜਾਣਗੇ। ਬਾਕੀ ਇਹ ਕਰੇਪ ਦੇ ਵਿੱਚ ਰਹਿਣ ਵਾਲੇ ਨੇ, ਪਾਰਟੀ ਵੇਅਰ ਹੈ, ਐਜ਼ ਏ ਪਾਰਟੀ ਵੇਅਰ ਮਤਲਬ ਕਰੇਪ ਦੇ ਫੈਬਰਿਕ ਯੂਜ਼ ਹੁੰਦਾ ਅਤੇ ਲਾਈਨਿੰਗ ਜੋਰਜਟ ਦੇ ਵਿੱਚ ਵੀ ਹੈਗੇ ਆ। ਸੋ ਜਿਨ੍ਹਾਂ ਨੇ ਵੀ ਲੈਣਾ, ਸਕਰੀਨਸ਼ੋਟ ਜਲਦੀ ਜਲਦੀ ਲੈ ਕੇ ਰੱਖ ਲਿਆ ਕਰੋ ਅਤੇ ਨੰਬਰ ਸੇਵ ਕਰਕੇ ਮੈਨੂੰ WhatsApp 'ਤੇ ਮੈਸੇਜ ਕਰਕੇ ਆਪਣਾ ਔਡਰ ਪਲੇਸ ਕਰਵਾ ਲਿਆ ਕਰੋ। ਅਤੇ ਅਗਰ ਹੋਰ ਫੁੱਲ ਡਿਟੇਲ ਲੈਣੀ ਹੈ, ਪ੍ਰਾਈਸ ਪੁੱਛਣਾ ਹੈ, ਦੁਬਾਰਾ ਪੁੱਛਣਾ ਫੈਬਰਿਕ ਕਿੰਨਾ ਹੈ, ਕਿਵੇਂ ਹੈ, ਤਾਂ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਲਿਆ ਕਰੋ ਜੀ। ਕਾਲ ਵੀ ਕਰ ਸਕਦੇ ਹੈਗੇ ਹੋ, ਬਟ ਕਾਲ ਦੇ ਵਿੱਚ ਇੰਨਾ ਪਤਾ ਨਹੀਂ ਲੱਗਦਾ ਵੀ ਤੁਸੀਂ ਕਿਹੜੇ ਸੂਟ ਬਾਰੇ ਗੱਲ ਕਰ ਰਹੇ ਹੈਗੇ ਹੋ। ਬਾਕੀ ਫੋਨ 'ਤੇ ਤੁਸੀਂ ਮੇਰੇ ਬਾਰੇ ਪੁੱਛ ਸਕਦੇ ਹੋ, ਮੈਂ ਕਿੱਥੋਂ ਆ, ਕਿਵੇਂ ਆ, ਜੋ ਵੀ ਮਤਲਬ ਤੁਹਾਡੇ ਡਾਊਟ ਹੁੰਦੇ ਆ ਤੁਸੀਂ ਕਲੀਅਰ ਕਰ ਸਕਦੇ ਹੈਗੇ ਹੋ। ਪਰ WhatsApp 'ਤੇ ਪਿਕਚਰ ਸੈਂਡ ਕਰਨਾ ਜ਼ਰੂਰੀ ਹੈ ਸਕਰੀਨਸ਼ੋਟ ਲੈ ਕੇ। And second thing, no cash on delivery ਨਹੀਂ ਹੈਗੀ ਜੀ ਬਿਲਕੁਲ ਵੀ। ਪੇਮੈਂਟ ਐਡਵਾਂਸ 'ਚ ਹੁੰਦੀ ਆ, ਔਨਲਾਈਨ ਹੁੰਦੀ ਆ, ਆਲਵੇਜ਼ ਪਹਿਲਾਂ ਹੁੰਦੀ ਹੈ। ਸੂਟ 7 ਦਿਨਾਂ ਦੇ ਅੰਦਰ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਸੂਟ ਕੋਰੀਅਰ ਤੁਹਾਡੇ ਤੱਕ ਕਰਵਾ ਕੇ ਤੁਹਾਨੂੰ ਟਰੈਕਿੰਗ ਸ਼ੇਅਰ ਕੀਤੀ ਜਾਏਗੀ। ਨੈਕਸਟ ਆਪਾਂ ਜਿਹੜੇ ਬੁਟੀਕ 'ਤੇ ਸੂਟ ਰੈਡੀ ਕਰਦੇ ਹਾਂ ਇਸ ਤਰ੍ਹਾਂ ਦੇ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੇ ਫੈਬਰਿਕ 'ਤੇ ਕਰਵਾ ਸਕਦੇ ਹੋ। ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦਾ ਡਿਜ਼ਾਈਨ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਡਿਜ਼ਾਈਨ ਅਵੇਲੇਬਲ ਨੇ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਵੀ ਡਿਜ਼ਾਈਨ ਮੈਨੂੰ ਭੇਜ ਕੇ ਆਪਣਾ ਔਡਰ ਪਲੇਸ ਕਰਵਾ ਸਕਦੇ ਹੈਗੇ ਹੋ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਆਪਾਂ ਉਹੀ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਆਹ ਸੇਮ ਟੂ ਸੇਮ ਸਰਦੀਆਂ ਵਾਲੇ ਆਪਾਂ ਡਿਜ਼ਾਈਨ ਰੈਡੀ ਕੀਤੇ ਸੀਗੇ। ਸੋ ਤੁਸੀਂ ਵੀ ਅਗਰ ਕਰਵਾਉਣਾ ਚਾਹੁੰਦੇ ਹੋ ਆਪਣੇ ਸੂਟ ਬੁਟੀਕ ਸਟਾਈਲ ਰੈਡੀ ਆਪਣੇ ਕੋਲ, ਤਾਂ ਕਰਵਾ ਸਕਦੇ ਹੋ। ਐਂਡ ਜਿਹੜੇ ਸੂਟ ਆਪਾਂ ਰੈਡੀ ਕੀਤੇ ਉਸ ਦੀਆਂ ਪਿਕਚਰਸ ਮੰਗਵਾ ਸਕਦੇ ਹੋ ਆਪਣੇ ਕੋਲੋਂ, ਦੇਖ ਸਕਦੇ ਹੋ, ਨੰਬਰ ਸੇਵ ਕਰ ਸਕਦੇ ਹੋ। WhatsApp 'ਤੇ ਸਟੇਟਸ ਲਗਾਈਦਾ ਜੋ ਵੀ ਸੂਟ ਰੈਡੀ ਕਰਦੇ ਹਾਂ ਆਪਾਂ, ਅਤੇ ਡੇਲੀ ਦੇਖ ਸਕਦੇ ਹੋ। ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੈਗੇ ਹੋ ਅਸੀਂ। ਡਿਜ਼ਾਈਨ ਸਾਰੇ ਹੀ ਬਹੁਤ ਸੋਹਣੇ ਨੇ। ਬਾਕੀ ਤੁਸੀਂ ਕਿਤੋਂ ਵੀ ਮਤਲਬ ਇੰਸਟਾਗ੍ਰਾਮ ਤੋਂ ਸਕਰੀਨਸ਼ੋਟ ਲੈ ਕੇ ਜਾਂ ਕਿਤੋਂ ਵੀ ਤੁਹਾਨੂੰ ਕੋਈ ਸੂਟ ਪਸੰਦ ਹੈ ਤਾਂ ਤੁਸੀਂ ਸਾਨੂੰ ਪਿਕ ਸ਼ੇਅਰ ਕਰਕੇ ਆਪਣਾ ਔਡਰ ਪਲੇਸ ਕਰਵਾ ਸਕਦੇ ਹੈਗੇ ਹੋ। ਤਾਂ ਆਪਾਂ ਹੈਂਡ ਵਰਕ ਵੀ ਕਰਦੇ ਹਾਂ, ਪੇਂਟਿੰਗ ਵੀ ਕਰਦੇ ਹਾਂ, ਬਲੋਕ ਪੇਂਟਿੰਗ ਵੀ ਕਰਦੇ ਹਾਂ, ਨੋਟ ਵਰਕਸ ਵੀ ਕਰਦੇ ਹਾਂ, ਥਰੈਡ ਵਰਕ ਵੀ ਕਰਦੇ ਹਾਂ, ਸਟਿਚਿੰਗ ਵੀ ਅਵੇਲੇਬਲ ਹੈਗੀ ਹੈ। ਕੰਪਿਊਟਰ ਵਰਕ, ਮਸ਼ੀਨ ਵਰਕ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਵਰਕ ਪਸੰਦ ਹੈ ਤੁਸੀਂ ਕਰਵਾ ਸਕਦੇ ਹੈਗੇ ਹੋ। ਵਰਕ ਦੀ ਕੋਸਟ ਤੁਹਾਨੂੰ ਪਤਾ ਹੈਗੀ ਅਲੱਗ-ਅਲੱਗ ਹੁੰਦੀ ਹੈ, ਡਿਜ਼ਾਈਨ ਦੇ ਅਕੋਰਡਿੰਗ ਹੋਏਗੀ, ਸੋ ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸਿਆ ਜਾਵੇਗਾ। ਸਟਾਰਟਿੰਗ ਪ੍ਰਾਈਸ 500 ਸਟਾਰਟ ਹੋ ਜਾਂਦਾ ਹੈ ਮਸ਼ੀਨ ਵਰਕ ਦਾ ਜੀ। ਸੋ ਜਿਨ੍ਹਾਂ ਨੇ ਵੀ ਕਰਾਉਣਾ ਹੋਵੇ, ਜਿਵੇਂ ਕੱਟ ਵਰਕ ਕਰਵਾਉਣਾ, ਸਕੈਲਪਿੰਗ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ, ਕਰਵਾ ਸਕਦੇ ਹੈਗੇ ਆਪਣੇ ਕੋਲੋਂ। ਹਰ ਤਰ੍ਹਾਂ ਦੀ ਕਲੈਕਸ਼ਨ ਅਵੇਲੇਬਲ ਹੈ ਆਪਣੇ ਕੋਲ। cotton ਦੇ suits ਆ ਚੁੱਕੇ ਆ ਬਹੁਤ ਜ਼ਿਆਦਾ। ਸੋ ਤੁਸੀਂ ਨੰਬਰ ਸੇਵ ਕਰ ਲਓ, ਸਟੇਟਸ ਦੇਖ ਸਕਦੇ ਹੋ ਡੇਲੀ।
ਤੇ ਬਾਕੀ ਆਪਣੇ ਕੋਲ ਡਰੈਸਿਸ ਵੀ ਅਵੇਲੇਬਲ ਹੈ, ਗਾਊਨ, ਜੋ ਵੀ ਰੈਡੀਮੇਡ ਕਲੈਕਸ਼ਨ ਹੁੰਦੀ ਹੈ ਉਹ ਵੀ ਸਾਰੀ ਹੈਗੀ ਹੈ ਜੀ। ਉਹ ਵੀ ਆਪਣਾ ਇੱਕ ਰੈਡੀਮੇਡਸ ਵਾਲਾ ਗਰੁੱਪ ਬਣਿਆ ਹੋਇਆ, ਤੁਸੀਂ ਉਹ ਜੁਆਇਨ ਕਰ ਸਕਦੇ ਹੋ ਅਗਰ ਰੈਡੀਮੇਡ ਕਲੈਕਸ਼ਨ ਪਸੰਦ ਕਰਦੇ ਹੋ ਤੁਸੀਂ। ਲਹਿੰਗਾ ਚੋਲੀ ਹੋ ਗਿਆ, ਗਾਊਨ ਹੋ ਗਿਆ, ਸਾੜੀ ਹੋ ਗਿਆ, ਤਾਂ ਉਸ ਤਰ੍ਹਾਂ ਦੀ ਕਲੈਕਸ਼ਨ ਵੀ ਆਪਣੇ ਕੋਲ ਸਾਰੀ ਹੁੰਦੀ ਹੈ, ਤੁਹਾਨੂੰ ਉਹ ਵੀ ਮਿਲ ਜੇਗੀ। ਵੈਸਟਰਨ ਡਰੈਸਿਸ ਵੀ ਮਿਲ ਜਾਣਗੀਆਂ, ਹੈਂਡਬੈਗਸ ਵੀ ਮਿਲ ਜਾਣਗੇ, ਜੁਐਲਰੀ ਵੀ ਮਿਲ ਜੇਗੀ। ਮਤਲਬ ਕਿਸੇ ਵੀ ਤਰੀਕੇ ਨਾਲ ਤੁਸੀਂ ਵਰਕ ਕਰਨਾ ਚਾਹੁੰਦੇ ਹੋ, ਕਿਸੇ ਵੀ ਚੀਜ਼ 'ਤੇ ਆਪਣੇ ਨਾਲ ਰਲ ਕੇ ਕਰ ਸਕਦੇ ਹੋ। Thank you so much video ਦੇਖਣ ਲਈ।